ਆਮ ਆਦਮੀ ਪਾਰਟੀ ਦੇ ਸਾਰੇ ਦਿੱਲੀ ਵਾਲੀ ਪਾਰਟੀ ਨੂੰ ਪੰਜਾਬ ਦੇ ਲੋਕ ਭਜਾਉਣਗੇ। ਇਤਿਹਾਸਿਕ ਰਿਜ਼ਲਟ ਆਉਣਗੇ, ਤੇਰਾਂ ਦੀਆਂ ਤੇਰਾਂ ਸੀਟਾਂ ਅਕਾਲੀ ਦਲ ਜਿੱਤੂਗਾ।
ਮੈਂ ਕਿਹਾ ਪਿੰਡਾਂ ਵਿੱਚ ਗ੍ਰਾਂਟਾਂ ਆਈ ਹੋਣੀਆਂ, ਮੁੱਖ ਮੰਤਰੀ ਪਿੰਡ ਪਿੰਡ ਜਾਂਦਾ ਹੋਣਾ, ਆਪਣਾ ਧੰਨਵਾਦ ਕਰਨ ਵਾਸਤੇ ਵੀ ਨਹੀਂ ਆਇਆ ਮੈਨੂੰ ਲੱਗਦਾ। ਤੇ ਮੈਂ ਪੁੱਛ ਰਿਹਾ ਸੀ ਕਿ ਧੂਰੀ ਸ਼ਹਿਰ ਵਿੱਚ ਕਿੰਨਾ ਪੈਸਾ ਭੇਜਿਆ? ਮੈਂ ਸਮਝਿਆ ਕਿ ਸ਼ਾਇਦ ਸੌ ਕਰੋੜ ਭੇਜਤਾ ਹੋਊਗਾ। ਕਹਿੰਦੇ ਦਵਾਨੀ ਨਹੀਂ।
ਬਾਦ ਸਾਹਿਬ, ਕੀ ਕੀ ਕਹਿਣਾ ਚਾਹੁੰਦੇ ਹੋ ਜੋ ਸੰਗਰੂਰ ਦਾ ਵੱਡੀ ਪ- ਵਿਸ਼ਾਲ ਹੈ ਚੋਣ ਪ੍ਰਚਾਰ ਹੈ?
ਦੇਖੋ, ਆਮ ਆਦਮੀ ਪਾਰਟੀ ਦੇ ਸਾਰੇ ਦਿੱਲੀ ਵਾਲੀ ਪਾਰਟੀ ਨੂੰ ਪੰਜਾਬ ਦੇ ਲੋਕ ਭਜਾਉਣਗੇ। ਇਤਿਹਾਸਿਕ ਰਿਜ਼ਲਟ ਆਉਣਗੇ, ਤੇਰਾਂ ਦੀਆਂ ਤੇਰਾਂ ਸੀਟਾਂ ਅਕਾਲੀ ਦਲ ਜਿੱਤੂਗਾ।
ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਲੜੀ ਜਾ ਰਹੀ ਹੈ ਜੀ?
ਤੁਸੀਂ ਸਟੇਜ ਤੇ ਸੁਣ ਲਿਆ।
ਅੱਜ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਹਲਕੇ ਤੇ ਗੱਲ ਕਰ ਰਹੇ ਹਾਂ। ਜਿਹੜੇ ਹਲਕੇ ਦਾ ਮੁੱਖ ਮੰਤਰੀ ਹੁੰਦਾ, ਉਸ ਹਲਕੇ ਦੇ ਲੋਕਾਂ ਨੂੰ ਤਾਂ ਚਾਅ ਹੀ ਬੜਾ ਹੁੰਦਾ। ਮੈਂ ਪੁੱਛ ਰਿਹਾ ਸੀ ਕਿ ਭਗਵੰਤ ਮਾਨ ਪਿਛਲੇ ਢਾਈ ਸਾਲਾਂ 'ਚ ਕਿੰਨੀ ਵਾਰ ਧੂਰੀ ਆਇਆ? ਮੈਨੂੰ ਲੱਗਦਾ, ਮੈਨੂੰ ਤਾਂ ਕਹਿੰਦੇ ਸੀ ਦੋ ਤਿੰਨ ਵਾਰ ਵੀ ਨਹੀਂ ਆ, ਮਸਾਂ ਹੀ ਆਇਆ। ਤੇ ਮੈਂ ਪੁੱਛ ਰਿਹਾ ਸੀ ਕਿ ਧੂਰੀ ਸ਼ਹਿਰ ਵਿੱਚ ਕਿੰਨਾ ਪੈਸਾ ਭੇਜਿਆ? ਮੈਂ ਸਮਝਿਆ ਕਿ ਸ਼ਾਇਦ ਸੌ ਕਰੋੜ ਭੇਜਤਾ ਹੋਊਗਾ। ਕਹਿੰਦੇ ਦਵਾਨੀ ਨਹੀਂ। ਮੈਂ ਕਿਹਾ ਪਿੰਡਾਂ ਵਿੱਚ ਗ੍ਰਾਂਟਾਂ ਆਈ ਹੋਣੀਆਂ, ਮੁੱਖ ਮੰਤਰੀ ਪਿੰਡ ਪਿੰਡ ਜਾਂਦਾ ਹੋਣਾ, ਆਪਣਾ ਧੰਨਵਾਦ ਕਰਨ ਵਾਸਤੇ ਵੀ ਨਹੀਂ ਆਇਆ ਮੈਨੂੰ ਲੱਗਦਾ, ਧੰਨਵਾਦ ਕਰਨ ਵਾਸਤੇ ਵੀ ਨਹੀਂ ਆਇਆ। ਆ ਮੈਨੂੰ ਗੋਲਡੀ ਜੀ ਦੱਸ ਰਹੇ ਸੀ, ਆ ਜਿਹੜੀ ਸੜਕ ਹੈ ਭਵਾਨੀਗੜ੍ਹ ਤੋਂ ਨਾਭਾ ਫਤਿਹਗੜ੍ਹ ਥੋੜੀ ਅੱਗੇ ਜਾਂਦੀ ਹੈ, ਕਹਿੰਦੇ ਸੜਕ ਤੇ ਝੋਨਾ ਬੀਜ ਕੇ ਆਏ। ਆਹ ਤਾਂ ਹਾਲਾਤ ਹੈ। ਮੁੱਖ ਮੰਤਰੀ ਬਣਨਾ ਸੌਖਾ ਹੈ, ਨਿਭਾਉਣੀ ਔਖੀ ਹੈ। ਆ ਸਮਝੇ ਕਿ ਮੁੱਖ ਮੰਤਰੀ ਆ ਚਾਹ ਹੈ ਕੱਲਾ ਮੁੱਖ ਮੰਤਰੀ ਬਣ ਗਏ। ਇਹਨਾਂ ਨੇ ਕੱਲਾ ਮੁੱਖ ਮੰਤਰੀ ਬਣਨਾ ਸੀ, ਸੇਵਾ ਨਹੀਂ ਕਰਨੀ ਸੀ।
ਤੁਸੀਂ ਜਾ ਕੇ ਲੰਬੀ ਹਲਕੇ ਜਾਓ, ਜਿੱਥੋਂ ਬਾਦਲ ਸਾਹਿਬ ਮੁੱਖ ਮੰਤਰੀ ਰਹੇ ਬਾਈ ਸਾਲ, ਹਰ ਮਹੀਨੇ ਹਰ ਮਹੀਨੇ ਮੁੱਖ ਮੰਤਰੀ ਹੁੰਦੇ, ਉਹ ਤਿੰਨ ਦਿਨ ਲਾਉਂਦੇ ਸੀ ਪਿੰਡ ਪਿੰਡ ਜਾ ਕੇ ਸੰਗਤ ਦਰਸ਼ਨ। ਕੋਈ ਮਹੀਨਾ ਨਹੀਂ ਟੱਪਿਆ ਜਿੱਥੇ ਉਹ ਆਪ ਆ ਕੇ ਸੰਗਤ ਦਰਸ਼ਨ ਨਹੀਂ ਕਰਦੇ ਸੀ ਆਪਣੇ ਪਿੰਡ, ਆਪਣੇ ਹਲਕੇ ਲੰਬੀ 'ਚ। ਬਠਿੰਡਾ ਪਾਰਲੀਮੈਂਟ ਸਾਡਾ ਜ਼ਿਲ੍ਹਾ, ਜਾ ਕੇ ਦੇਖੋ ਕੀ ਹਾਲ, ਕਿਵੇਂ ਬਣਾਈ, ਕਿਉਂਕਿ ਬਾਦਲ ਸਾਹਿਬ ਮੁੱਖ ਮੰਤਰੀ। ਧੂਰੀ ਵਾਲਿਓ, ਆ ਗਿਆ ਸੀ, ਨਵਾਂ ਨਵਾਂ ਮੁੱਖ ਮੰਤਰੀ ਬਣਿਆ, ਆ ਜਰਮਨੀ ਗਿਆ, ਜਰਮਨੀ ਜਰਮਨੀ ਗਿਆ। ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ, ਧੂਰੀ ਵਾਲਿਆਂ ਨੂੰ, ਇਹਨੂੰ ਦਾਰੂ ਪੀਣ ਦੀ ਬੜੀ ਆਦਤ ਹੈ, ਪਤਾ ਹੈ ਕਿ ਨਹੀਂ ਹੈ? ਮਸ਼ਹੂਰ ਹੈ। ਪਹਿਲੀ ਗੱਲ ਤੁਸੀਂ ਦੱਸੋ, ਇਹਨੇ ਆਪਣੀ ਮਾਂ ਦੀ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਕਿ ਨਹੀਂ ਕਿ ਮੈਂ ਦਾਰੂ ਛੱਡੂਗਾ? ਛੱਡਤੀ ਹੈ। ਜਿਹੜੀ ਆਪਣੀ ਮਾਂ ਦੀ ਝੂਠੀ ਸਹੁੰ ਖਾ ਸਕਦਾ ਹੈ, ਉਹ ਤੋਂ ਘਟੀਆ ਬੰਦਾ ਕੋਈ ਹੋ ਸਕਦਾ ਹੈ? ਹੁਣ ਮੈਂ ਤੁਹਾਨੂੰ ਦੱਸਦਾ, ਮੁੱਖ ਮੰਤਰੀ ਬਣ ਗਿਆ, ਅੱਗੇ ਪਿੱਛੇ ਪੁਲਿਸ ਆ ਗਈ, ਉੱਥੇ ਗਿਆ ਫਰੈਂਕਫਰਟ, ਉੱਥੇ ਸੈਰ ਸੂਰ ਕੀਤੀ ਤੇ ਵਾਪਸ ਹਵਾਈ ਜਹਾਜ਼ ਚੜ੍ਹਨ ਲੱਗਿਆ। ਉੱਥੇ ਇੱਕ ਕਮਰਾ ਹੁੰਦਾ ਜਿੱਥੇ ਵੀਆਈਪੀ ਨੂੰ ਜਹਾਜ਼ ਚੜ੍ਹਨ ਤੋਂ ਪਹਿਲੇ ਬਿਠਾ ਦਿੰਦੇ ਆ ਕਿ ਹਲੇ ਘੰਟਾ ਜਹਾਜ਼ ਚੜ੍ਹਨਾ, ਦੋ ਘੰਟੇ ਤੁਸੀਂ ਆਰਾਮ ਕਰੋ। ਉੱਥੇ ਐ ਅੰਗਰੇਜ਼ੀ ਬੋਤਲਾਂ ਸਾਰੀਆਂ ਸ਼ਰਾਬਾਂ ਦੀਆਂ ਪਈਆਂ ਸੀ, ਐ ਉੱਥੇ ਕੰਧ ਤੇ ਲੱਗੀਆਂ। ਉਹ ਮੈਨੂੰ ਜਿਹੜਾ ਐਸਪੀ ਨਾਲ ਗਿਆ ਸੀ, ਉਹ ਦੱਸ ਰਿਹਾ ਸੀ ਕਿ ਜਦੋਂ ਬੋਤਲ ਦਿਖ ਕੇ ਤੇ ਇਹਦਾ ਹੋਸ਼ ਉੱਡ ਜਾਂਦੇ ਆ। ਤੇ ਇਹਨੇ ਕੀ ਕੀਤਾ, ਇਹਨੇ ਕੀ ਕੀਤਾ ਕਿ ਬੋਤਲ ਲਿਆਓ, ਖੋਲੀ, ਉੱਥੇ ਹੀ ਕਮਰੇ 'ਚ ਹੀ ਡੱਕ ਡੱਕ ਗਿਆ। ਹੁਣ ਤੁਸੀਂ ਕਿਸੇ ਦੂਜੇ ਮੁਲਕ 'ਚੋਂ ਉੱਥੇ ਤੁਸੀਂ ਸ਼ਰਾਬੀ ਹੋ ਗਏ। ਜਦੋਂ ਆਪਣੇ ਮੁਲਕ ਦਾ ਮੰਤਰੀ ਜਾਂਦਾ, ਆਪਣੀ ਮੁਲਕ ਦੀ ਇੱਜ਼ਤ ਨਾਲ ਲੈ ਕੇ ਜਾਂਦਾ, ਕਿਸ ਐ ਨਹੀਂ ਦਿਖਾਉਂਦੇ। ਹੁਣ ਜਦੋਂ ਉਹਨੂੰ ਝੱਟ ਜਹਾਜ਼ ਤਾਂ ਚੱਲਣ ਵਾਲਾ ਹੋ ਗਿਆ ਤੇ ਅਫਸਰਾਂ ਨੇ ਇੱਕ ਨੇ ਇੱਥੋਂ ਬਾਂਹ ਫੜੀ, ਇੱਕ ਨੇ ਦੂਜੇ ਨੂੰ ਬਾਂਹ ਫੜੀ ਤੇ ਉਹਨੂੰ ਜਹਾਜ਼ ਤੇ ਲੈ ਗਏ। ਉਸੇ ਹੀ ਜਹਾਜ਼ ਤੇ ਮੇਰਾ ਇੱਕ ਦੋਸਤ ਪਹਿਲੀ ਸੀਟ ਤੇ ਬੈਠਾ ਸੀ, ਉਹ ਰਾਜਸਥਾਨ ਦਾ ਹੈ, ਮੇਰੇ ਨਾਲ ਪੜ੍ਹਿਆ। ਉਹਨੇ ਮੈਨੂੰ ਸਭ ਤੋਂ ਪਹਿਲੇ ਕਹਾਣੀ ਮੈਨੂੰ ਦੱਸੀ ਤੇ ਮੈਂ ਸੀ ਪਹਿਲੇ ਜਿਹਨੇ ਪਬਲਿਕ ਨੂੰ ਦੱਸੀ। ਉਹ ਉਹ ਕਹਿੰਦਾ ਜਦੋਂ ਆਇਆ, ਫੜ ਫੜ ਕੇ ਲਿਆਇਆ, ਤਾਂ ਪਹਿਲੀ ਸੀਟ ਤੇ ਕੋਈ ਕੋਈ ਗੋਰੀ ਮੇਮ ਸੀ, ਉਹ ਬੈਠੀ ਸੀ, ਕਿਉਂਕਿ ਸੀਟ ਦੇ ਉੱਤੇ ਉਹਦੇ ਉੱਤੇ ਆ ਕੇ ਡਿੱਗ ਪਿਆ।
ਫਿਰ ਇਹਨੂੰ ਚੱਕਿਆ, ਉਹ ਜਿਹੜੇ ਨਾਲ ਦੋ ਪੁਲਿਸ ਵਾਲੇ ਸੀ, ਨਾਲ ਪੰਜਾਬ ਦੇ ਪੁਲਿਸ ਵਾਲੇ ਗਏ ਸੀ, ਚੱਕ ਕੇ ਖੜਾ ਕੀਤਾ, ਦੂਜੀ ਸੀਟ ਤੇ ਡਿੱਗ ਪਿਆ। ਉਹ ਡਿੱਗਦਾ ਡਿੱਗਦਾ ਇਹਨੂੰ ਆਪਣੀ ਸੀਟ ਤੇ ਬਿਠਾ ਗਏ। ਆਹ ਸੀ ਆ ਜਿਹੜੀ ਉੱਥੋਂ ਦੀ ਏਅਰਲਾਈਨ ਦੀ। ਹੁਣ ਉਹ ਦੁਨੀਆ ਵਿੱਚ ਕਾਨੂੰਨ ਹੈ ਕਿ ਸ਼ਰਾਬੀ ਬੰਦੇ ਨੂੰ ਜਹਾਜ਼ ਤੇ ਨਹੀਂ ਚੜਾਉਂਦੇ, ਕਿਉਂਕਿ ਜੇ ਕੁਝ ਜਹਾਜ਼ ਦੇ ਉੱਤੇ ਹੋ ਜਾਏ ਫਿਰ ਜਹਾਜ਼ ਥੱਲੇ ਤਾਰਨਾ ਬਹੁਤ ਔਖਾ ਹੁੰਦਾ ਹੈ। ਏਅਰ ਹੋਸਟੈਸ ਸੀ ਜਿਹੜੀ, ਉਹਨੇ ਜਾ ਕੇ ਕੈਪਟਨ ਨੂੰ ਦੱਸਿਆ, ਕੈਪਟਨ ਨੂੰ ਕਿਹਾ ਕਿ ਇੱਕ ਬੰਦਾ ਹੈ, ਕਿਉਂਕਿ ਉਹ ਹਿੰਦੁਸਤਾਨ ਦੀ ਏਅਰ ਹੋਸਟੈਸ ਹੈ ਨਹੀਂ ਸੀ, ਉਹ ਤਾਂ ਉਹਨਾਂ ਦਾ ਜਹਾਜ਼ ਸੀ ਜਰਮਨੀ ਵਾਲਿਆਂ ਦਾ। ਉਹ ਏਅਰ ਹੋਸਟੈਸ ਕੈਪਟਨ ਕੋਲੇ ਗਈ ਕਿ ਇੱਕ ਸ਼ਰਾਬੀ ਆਇਆ ਬੈਠਾ ਹੈ, ਉਹਦਾ ਕਰਨਾ ਕੀ ਹੈ? ਕੈਪਟਨ ਆਇਆ, ਉਹਨੇ ਦੇਖਿਆ ਕਿ ਆਹ ਤਾਂ ਜਮਾਂ ਹੀ ਟੱਲੀ ਹੋਇਆ ਪਿਆ ਹੈ। ਤੇ ਕੈਪਟਨ ਕਹਿੰਦਾ ਜੀ ਇਹਨੂੰ ਉਤਾਰੋ। ਉਹ ਜਿਹੜੇ ਆਪਣੇ ਅਫਸਰ ਗਏ ਸੀ ਕਹਿਣ ਲੱਗੇ ਕਿ ਆਹ ਤਾਂ ਜੀ ਮੁੱਖ ਮੰਤਰੀ ਹੈ, ਪੰਜਾਬ ਸੂਬਾ ਹੈ ਹਿੰਦੁਸਤਾਨ ਦਾ, ਉਹਦਾ ਮੁੱਖ ਮੰਤਰੀ ਹੈ। ਉਹ ਕਹਿੰਦਾ ਭਾਵੇਂ ਸੰਤਰੀ ਹੋਏ, ਮੁੱਖ ਮੰਤਰੀ ਹੋਏ, ਸਾਡਾ ਦੇ- ਦੁਨੀਆ ਦਾ ਕਾਨੂੰਨ, ਅਸੀਂ ਨਹੀਂ ਚੜਾ ਸਕਦੇ। ਤੇ ਉਹਨੂੰ ਉਤਾਰਿਆ, ਲਾਹ ਕੇ ਸਿੱਟ ਕੱਢਿਆ ਉਹਨੂੰ ਜਹਾਜ਼ ਤੋਂ। ਯਾਰ ਆਹ ਮੁੱਖ ਮੰਤਰੀ। ਹੁਣ ਮੈਂ।